ਚੌਂਕੀ ਇੰਚਾਰਜ ਜਗਤਪੁਰੀ ਤੋਂ।
ਹਾਂਜੀ ਸਰ, ਕੀ ਮੈਟਰ ਕੀ
ਤੇ ਮੈਨੂੰ ਇੱਕ ਇਤਲਾਹ ਮਿਲੀ ਸੀ ਮੁਹੱਲਾ ਪ੍ਰੇਮ ਵਿਹਾਰ ਦਾ ਤੇ ਕੋਈ ਲੇਡੀ ਸੋਨੀਆ ਨਾਂ ਦੀ ਉੱਥੇ ਰਹਿ ਰਹੀ ਸੀ, ਨਾਲ ਉਹਦਾ ਬੇਟਾ ਸੀਗਾ। ਤੇ ਉਹ ਇੱਕ ਦੋ ਦਿਨ ਤੋਂ ਮੁਹੱਲੇ ਵਾਲੇ ਦੇਖਿਆ ਨਹੀਂ, ਸਾਨੂੰ ਇਤਲਾਹ ਦਿੱਤੀ ਜਾ ਕੇ ਜਦੋਂ ਤੱਕ ਦੇਖਿਆ ਕੁੰਡਾ ਲੱਗਿਆ ਸੀ ਅੰਦਰੋਂ ਤੇ ਕੁੰਡਾ ਖੁਲਾ ਕੇ ਮੁਹੱਲਾ ਵਾਸੀਆਂ ਨੂੰ ਚੈੱਕ ਕਰਾ ਕੇ ਦੇਖਿਆ ਤਾਂ ਡੈੱਡ ਬੋਡੀ ਲੱਗੇ ਸੀ।
ਤੇ ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਦੀ?
ਤੇ 40 ਸਾਲ ਤਾਂ ਉਹਦੀ ਲੇਡੀ ਦੀ, ਉਹਦੀ ਮਾਂ ਦੀ ਸੋਨੀਆ ਦੀ, ਤੇ ਬੇਟੇ ਦੀ 12 13 ਸਾਲ ਦੀ।
ਤੇ ਸਰ, ਇਹ ਕਦੋਂ ਹੋਈ ਵਾਰਦਾਤ, ਕਿਦੋਂ ਹੋਈ?
ਇਹ ਦੱਸਦੇ ਆ ਜੇ ਲੋਕੀ ਜੋ ਮੁਹੱਲੇ ਵਾਲੇ ਦੱਸਦੇ ਆ, 23 24 ਦੀ ਰਾਤ ਨੂੰ ਕਿਤੇ ਹੋ ਗਏ।
ਤੇ ਸਰ, ਇਹ ਪ੍ਰਵਾਸੀ ਹੈ ਕਿ ਪੰਜਾਬੀ ਸੀ ਇਹ?
ਮੈਂ ਪੰਜਾਬੀ ਹੈ।
ਤੇ ਸਰ, ਜਿਹੜਾ ਬੰਦਾ ਫੜਿਆ ਉਹ ਘਰ ਵਾਲਾ ਫੜਿਆ ਕਿ ਦੂਜਾ ਪ੍ਰੇਮੀ ਫੜਿਆ?
ਨਹੀਂ, ਉਹ ਤਾਂ ਵੈਸੇ ਹੀ ਅਸੀਂ ਪੁੱਛ ਕੇ ਵਾਸਤੇ ਕਰ ਰਹੇ ਹਾਂ, ਅਸੀਂ ਕੋਈ ਸਾਰੀ ਕਲੀਅਰ ਨਹੀਂ।
ਤੇ ਸਰ, ਤੁਹਾਨੂੰ ਕਿੱਦਾਂ ਇਤਲਾਹ ਮਿਲੀ ਸੀ, ਕਿੰਨੇ ਦਿਨਾਂ ਬਾਅਦ ਤਲਾਹ?
ਮੁਹੱਲੇ ਵਾਸੀਆਂ ਨੇ ਸਾਨੂੰ ਅੱਜ ਇਤਲਾਹ ਦਿੱਤੀ ਵੀ ਆਹ।
ਤੇ ਡੈੱਡ ਬੋਡੀਆਂ ਕਿੰਨੀਆਂ ਪੁਰਾਣੀਆਂ ਨੇ?
ਬਸ ਇੱਕ ਦੋ ਦਿਨ ਦੀ ਹੈ, ਜਿਵੇਂ 23 24 ਰਾਤ ਦੀ ਹੈ, ਅੱਜ 25 ਹੋ ਗਈ।
ਅੱਛਾ, ਹਾਂ, ਤੇ ਸਿਵਲ ਭੇਜ ਦਿੱਤਾ ਗਿਆ ਸਰ?
ਹਾਂ, ਸਿਵਲ ਡੈੱਡ ਬੋਡੀ ਭੇਜਤੇ।
ਸਰ, ਗੋਲੀ ਲੱਗੀ ਕਿ ਤੇਜ਼ਧਾਰ ਹਥਿਆਰ ਨਾਲ ਕੀਤਾ ਕਤਲ?
ਕੋਈ ਤੇਜ਼ ਧਾਰ ਹਥਿਆਰ ਆ, ਉਹ ਕਰ ਰਹੇ ਇਨਵੈਸਟੀਗੇਸ਼ਨ, ਬਾਕੀ ਪੋਸਟ ਰਿਪੋਰਟ ਤੋਂ ਪਤਾ ਲੱਗੂਗਾ ਕੀ ਹੈ।
ਹਥਿਆਰ ਕਵਰ ਕਰ ਲਿਆ ਭਾਜੀ?
ਨਹੀਂ, ਅਜੇ ਦੋਸ਼ੀ ਵੀ ਦੇਖਾਂਗੇ ਕਿਹੜੇ ਨੇ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੌਣ ਆ ਦੋਸ਼ੀ।
ਕੋਈ ਸੀਸੀਟੀਵੀ ਵਗੈਰਾ ਹੋ ਸਕਦੀ ਹੈ?
ਠੀਕ ਠੀਕ ਹੈ ਸਰ।
ਉਹ ਚੈੱਕ ਕਰ ਰਹੇ ਸੀਸੀਟੀਵੀ ਕੈਮਰੇ, ਸਾਡੀ ਟੀਮਾਂ ਲਾਈਆਂ ਨੇ, ਸੀਆਈਏ ਟੀਮਾਂ ਵੀ ਆਈਆਂ ਨੇ, ਉਹ ਇਨਵੈਸਟੀਗੇਸ਼ਨ ਕਰ ਰਹੇ ਨੇ।
ਤੇ ਥਾਣਾ ਕਿਹੜਾ ਪੈਂਦਾ ਸਰ, ਕਿਹੜਾ ਮਾਮਲਾ ਤੇ ਚੌਂਕੀ ਕਿਹੜੀ ਜੀ?
ਇਹ ਥਾਣਾ ਹੈ ਬੋਲ ਦਾ ਜਗਤਪੁਰੀ।
ਠੀਕ ਹੈ sir.
Thank you sir.